ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਪੰਜਾਬ ਦਾ ਔਰ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਵੀ ਮੈਨੂੰ ਇਸ ਕਾਬਲ ਸਮਝਿਆ ਵੀ ਜਿਹੜੀ ਗੁਰੂ ਸਾਹਿਬ ਦੇ ਅੰਗ ਗੁਰੂ ਸਾਹਿਬ ਦੇ ਸੜਕਾਂ ਤੇ ਰੋਲੇ ਗਏ ਅੰਗਾਂ ਨੂੰ, ਉਹਨਾਂ ਨੂੰ ਦੁਬਾਰਾ ਤੋਂ ਇਹੋ ਜਿਹਾ ਕਾਨੂੰਨ ਬਣਾਇਆ ਜਾ ਰਿਹਾ ਵੀ ਜਿਹੜਾ ਬੇਅਦਬੀ ਕੋਈ ਅੱਜ ਤੋਂ ਬਾਅਦ ਕਰੇ ਨਾ। ਉਸ ਕਮੇਟੀ 'ਚ ਮੈਨੂੰ ਮੈਂਬਰ ਬਣਾਇਆ ਗਿਆ। ਮੈਂ ਬਹੁਤ ਧੰਨਵਾਦੀ ਹਾਂ ਔਰ ਦਿਲੋਂ ਦਿਲੋਂ ਨਹੀਂ, ਆਪਦੇ ਕਿਸਮਤ ਵਾਲਾ ਵੀ ਹਾਂ ਕਿ ਮੈਨੂੰ ਇਸ ਕਾਬਲ ਸਮਝਿਆ ਵੀ ਮੈਂ ਉਸ ਕਮੇਟੀ ਦਾ ਮੈਂਬਰ ਬਣਾਇਆ ਜਾਵਾਂ। ਮੈਂ ਬਹੁਤ ਧੰਨਵਾਦੀ ਆਪਦੀ ਪਾਰਟੀ ਦਾ ਔਰ ਇਹ ਕੋਸ਼ਿਸ਼ ਕਰਾਂਗੇ, ਉਹ ਨਿੱਝਰ ਸਾਹਿਬ ਉਹਦੇ ਚੇਅਰਮੈਨ ਨੇ ਔਰ ਏਜੀ ਸਾਹਿਬ ਵੀ ਉਹਦੇ ਮੈਂਬਰ ਨੇ, ਔਰ ਇਹੋ ਜਿਹੀ ਕਮੇਟੀ ਬਣਾਈ ਜਾਵੇ ਵੀ ਰਹਿੰਦੀਆਂ ਪੁਸ਼ਤਾਂ ਤੱਕ ਇਹ ਯਾਦ ਰੱਖਿਆ ਜਾਵੇ ਵੀ ਕੋਈ ਗੁਰੂ ਸਾਹਿਬ ਦੀ ਬੇਅਦਬੀ ਕਰਨ ਬਾਰੇ ਸੋਚੇ ਵੀ ਨਾ। ਸੋ ਬਹੁਤ ਬਹੁਤ ਧੰਨਵਾਦ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਔਰ ਮਾਨਯੋਗ ਸਪੀਕਰ ਪੰਜਾਬ।
ਕਦੋਂ ਤੱਕ ਇਹ ਜਿਹੜੀ ਕਮੇਟੀ ਦਾ ਫੈਸਲਾ ਹੋਏਗਾ ਤੇ ਉਸ ਤੋਂ ਬਾਅਦ ਕਿਉਂਕਿ ਬਿੱਲ ਜਿਹੜਾ ਪਾਸ ਹੋਣਾ ਹੈ, ਤੇ ਕਦੋਂ ਤੱਕ ਜਿਹੜਾ ਸਾਰਾ ਮੁਕੰਮਲ ਹੋਏਗਾ?
ਦੇਖੋ, ਜਿਵੇਂ ਜਿਵੇਂ 6 ਮੰਥ ਦਾ ਮੈਕਸਿਮਮ ਟਾਈਮ ਹੈ, 6 ਮਹੀਨਿਆਂ ਦਾ, ਔਰ ਬੜੀ ਜਲਦੀ ਉਹਦੀ ਮੀਟਿੰਗ ਬੁਲਾ ਕੇ ਜਿਵੇਂ ਬੈਸਟ ਜੋ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਲਈ, ਕਿਉਂਕਿ ਹਰ ਕਿਸੇ ਦਾ ਸੈਂਟੀਮੈਂਟ ਜੁੜਿਆ ਹੈ, ਕੋਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹੈ, ਕੋਈ ਭਗਵਤ ਗੀਤਾ ਜੀ ਨੂੰ ਮੰਨਦਾ ਹੈ, ਕੋਈ ਰਮਾਇਣ ਨੂੰ ਮੰਨਦਾ ਹੈ, ਕੋਈ ਕੁਰਾਨ ਸਾਹਿਬ ਨੂੰ ਮੰਨਦਾ ਹੈ, ਕੋਈ ਗੁਰੂ ਰਵਿਦਾਸ ਜੀ ਦੇ ਅੰਗਾਂ ਨੂੰ ਮੰਨਦਾ ਹੈ। ਕਿਸੇ ਕਿਸੇ ਅੱਡ ਅੱਡ ਕਮਿਊਨਿਟੀਜ਼ ਨੇ ਜਿਨ੍ਹਾਂ ਦੀ ਅਲੱਗ-ਅਲੱਗ ਸ਼ਰਧਾ ਭਾਵਨਾ ਹੈ, ਉਹਨਾਂ ਦੀ ਭਾਵਨਾ ਨੂੰ ਸੰਤੁਸ਼ਟ ਰੱਖਣ ਵਾਸਤੇ ਉਹਨਾਂ ਨੂੰ ਬਿਲਕੁਲ ਬਰਾਬਰ ਦਾ ਹੱਕ ਮਿਲਣਾ ਚਾਹੀਦਾ ਹੈ। ਔਰ ਸਾਡੇ ਗ੍ਰੰਥ ਸਾਡੇ ਸਾਰੇ ਬਰਾਬਰ ਹੈ ਔਰ ਉਹਨਾਂ ਨੂੰ ਬਰਾਬਰ, ਉਹਨਾਂ ਦੀ ਸੇਫਟੀ ਸਭ ਤੋਂ ਜ਼ਰੂਰੀ ਹੈ। ਔਰ ਅਸੀਂ ਤਾਂ ਸਵੇਰੇ ਉੱਠ ਕੇ ਅਰਦਾਸ ਵੀ ਕਰਦੇ ਹਾਂ ਗੁਰੂ ਸਾਹਿਬ ਸਭ ਦਾ ਭਲਾ ਕਰਨ ਔਰ ਸਭ ਨੂੰ ਤਕੜਾ ਕਰਨ। ਸੋ ਮੈਂ ਧੰਨਵਾਦੀ ਹਾਂ।